ਅੱਜ ਦਾ ਦਿਨ ਸਾਰੇ ਪਿੰਡ ਲਈ ਬਹੁਤ ਵਧਾਈ ਵਾਲਾ ਹੈ। ਬਹੁਤ ਹੀ ਕਾਬਲ ਡਾਕਟਰ ਡਾਕਟਰ ਸਾਹਿਬ ਬਿਕਰਮਜੀਤ ਹੋਰਾਂ ਨੂੰ ਇੱਥੇ ਨਿਯੁਕਤ ਕੀਤਾ ਗਿਆ। ਅਸਲ ਵਿੱਚ ਜੇ ਆਪਾਂ ਖੇਤੀਬਾੜੀ ਕਰਦੇ ਹਾਂ ਤਾਂ ਅਸੀਂ ਜੇ ਆਪਣੀ ਤਰੱਕੀ ਕਰਨੀ ਹੈ ਤੇ ਇਸ ਜ਼ਮੀਨ ਦੇ ਨਾਲ ਕੋਈ ਫਾਇਦਾ ਉਠਾਉਣਾ ਹੈ ਤਾਂ ਸਾਨੂੰ ਇਹੋ ਜਿਹੇ ਕਿੱਤੇ ਅਪਣਾਉਣੇ ਪੈਣਗੇ ਜਿਹਦੇ ਨਾਲ ਸਾਡੀ ਆਮਦਨ ਵੱਧ ਸਕੇ ਤੇ ਅਸੀਂ ਘਰ ਦੇ ਜੀ ਉਹਦੇ ਕੰਮ ਵਿੱਚ ਵੀ ਲੱਗੇ ਰਹੀਏ। ਉਹਦੇ ਚੋਂ ਪਸ਼ੂ ਪਾਲਣ ਦਾ ਹੀ ਵਧੀਆ ਕਿੱਤਾ, ਚਾਹੇ ਉਹ ਅਸੀਂ ਮੱਝਾਂ ਗਾਵਾਂ ਪਾਲ ਲੈਂਦੇ ਹਾਂ। ਲੋਕਾਂ ਨੂੰ ਪ੍ਰੇਰਿਆ ਵੀ ਤੇ ਸਰਕਾਰੀ ਦਵਾਈ ਸਾਡੇ ਜਿਹੜੇ ਮੁਲਾਜ਼ਮ, ਕਰਮਚਾਰੀ, ਅਧਿਕਾਰੀ ਘਰਾਂ ਵਿੱਚ ਜਾ ਕੇ ਦਿੰਦੇ ਰਹੇ ਆ। ਪ੍ਰਬੰਧ ਸਾਰੇ ਸਰਕਾਰ ਵੱਲੋਂ ਸਮੇਂ-ਸਮੇਂ ਸਿਰ ਕੀਤੇ ਜਾਂਦੇ ਆ। ਬਹੁਤ ਮੁਨਾਫੇ ਵਾਲੀਆਂ ਗੱਲਾਂ। ਟ੍ਰੇਨਿੰਗ ਦਿੰਦੇ ਆ, ਆਪਣੇ ਨੇੜੇ ਅਵਲ ਖੁਰਾਣਾ ਵਿੱਚ ਟ੍ਰੇਨਿੰਗ ਦਿੱਤੀ ਜਾਂਦੀ ਹੈ। ਚਾਹੇ ਤੁਸੀਂ ਬੱਕਰੀਆਂ ਰੱਖਣੀਆਂ, ਤੁਸੀਂ ਡੇਅਰੀ ਖੋਲ੍ਹਣੀ ਹੈ, ਤੁਸੀਂ ਪੋਲਟਰੀ ਦਾ ਜੋ ਵੀ, ਉਹਦੇ ਲਈ ਖਾਸ ਕਰਕੇ ਗਰੀਬ ਭਰਾਵਾਂ ਨੂੰ ਜੇ ਉਹ ਟ੍ਰੇਨਿੰਗ ਲੈਣ ਲਈ ਜਾਂਦੇ ਆ ਤਾਂ ਅਸੀਂ ਉਹਨਾਂ ਨੂੰ ਸਗੋਂ ਪੈਸੇ ਦਿੰਦੇ ਆ, ਫੀਸ ਨਹੀਂ ਦਿੱਤੀ ਜਾਂਦੀ ਜਿੰਨਾ ਸਮਾਂ ਉਹ ਸਾਡੇ ਕੋਲੇ ਲਾ ਕੇ ਆਉਂਦੇ ਆ। ਇਸ ਗੱਲ ਦਾ ਵੀ ਧਿਆਨ ਰੱਖਿਓ। ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਮੈਨੂੰ ਮੰਤਰੀ ਬਣਾਇਆ, ਮੈਨੂੰ ਉਹ ਮਹਿਕਮਾ ਦਿੱਤਾ ਜਿਹੜਾ ਤੁਹਾਡੇ ਨਾਲ ਸਿੱਧਾ ਜੁੜਿਆ, ਪਿੰਡਾਂ ਵਾਲੇ ਲੋਕਾਂ ਨਾਲ, ਜੇ ਮੈਂ ਕਹਾਂ ਸਾਰੇ ਦੇਸ਼ ਨਾਲ ਜੁੜਿਆ, ਪੰਜਾਬ ਨਾਲ। ਜੇ ਰੋਟੀ ਕਮਾ ਕੇ ਦਿੰਨੇ ਆ ਤਾਂ ਅਸੀਂ ਮਜ਼ਦੂਰ ਤੇ ਕਿਸਾਨ ਰਲਾ ਕੇ, ਜੇ ਅਸੀਂ ਲੋਕਾਂ ਨੂੰ ਦੁੱਧ ਦਿੰਨੇ ਆ ਤਾਂ ਅਸੀਂ ਦਿੰਨੇ ਆ, ਔਰ ਉਸ ਕਮਾਈ ਨੂੰ ਪ੍ਰਫੁੱਲਤ ਕਰਨ ਦੇ ਲਈ ਸਰਕਾਰ ਵਚਨਬੱਧ ਹੈ। ਅਸੀਂ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਚੱਲ ਰਹੀ ਸਰਕਾਰ ਵੱਲੋਂ ਕਿਸਾਨ ਨਾਲ, ਮਜ਼ਦੂਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਸਾਰੇ ਪਿੰਡ ਨੂੰ, ਆਸੇ-ਪਾਸੇ ਪਿੰਡਾਂ ਨੂੰ ਅੱਜ ਦੇ ਇਸ ਦਿਨ ਦੀ ਵਧਾਈ ਦਿੰਦਾ ਕਿ ਡਾਕਟਰ ਸਾਹਿਬ ਔਰ ਜਿਹੜਾ ਸਟਾਫ ਉਹ ਤੋਂ ਅਸੀਂ ਆਪਣੇ ਇਸ ਧੰਦਿਆਂ ਪ੍ਰਤੀ ਕੋਈ ਨਾ ਕੋਈ ਸੇਧ ਲੈ ਸਕੀਏ, ਕੋਈ ਨਾ ਕੋਈ ਦਵਾਈ, ਕੋਈ ਨਾ ਕੋਈ ਰਾਏ, ਜਿਹੜੀਆਂ ਵੀ ਚੀਜ਼ਾਂ ਦੀ ਲੋੜ ਹੋਵੇ ਉਹਨਾਂ ਤੋਂ ਆਪਾਂ ਪੁੱਛ ਸਕਦੇ ਹਾਂ, ਦੱਸ ਸਕਦੇ ਹਾਂ। ਇੰਨੇ ਲਫ਼ਜ਼ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।